ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ, ਜਿਨ੍ਹਾਂ ਦੇ ਨਾਲ ਅਸੀਂ ਪੰਜਾਬ ਦੀਆਂ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਲਗਾਤਾਰ ਸੋਸ਼ਲ ਮੀਡੀਆ ਦਾ ਸਟਾਰ ਦਾ ਜੋ ਮੁੱਦਾ ਭਖਿਆ ਹੋਇਆ ਕਮਲ ਕੌਰ ਨੂੰ ਲੈ ਕੇ, ਕਤਲ ਹੋਇਆ, ਮਹਿਰੋਂ ਭੱਜ ਗਿਆ, ਮਹਿਰੋਂ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਹੋ ਗਿਆ ਤੇ ਅੱਜ ਸਵੇਰੇ ਖਬਰ ਆਉਂਦੀ ਹੈ ਕਿ ਲੂਥਰਾ ਨੂੰ ਧਮਕੀ ਦੇਣ ਵਾਲਾ ਗ੍ਰਿਫਤਾਰ ਹੋ ਗਿਆ ਤੇ ਨਾਲ ਹੀ ਇਹ ਵੀ ਜਿਹੜੇ ਮਹਿਰੋਂ ਦੇ ਵਕੀਲ ਨੇ ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਸਰੈਂਡਰ ਕਰ ਸਕਦਾ। ਕੀ ਲੱਗਦਾ ਹੈ ਕਿ ਮਹਿਰੋਂ ਨੇ ਜੋ ਗੱਲ ਕੀਤੀ ਹੈ ਸਰੈਂਡਰ ਕਰਨ ਦੀ, ਕਿ ਇਹਦੇ ਪਿੱਛੇ ਉਸਦੀ ਕੀ ਮਨਸ਼ਾ ਹੋ ਸਕਦੀ ਹੈ? ਹੁਣ ਕਿ ਪਹਿਲਾਂ ਤੇ ਕਤਲ ਕਰ ਦਿੱਤਾ, ਉਹਨੇ ਕਹਿ ਦਿੱਤਾ ਸੀ, ਇਹ ਵੀ ਕਿਹਾ ਸੀ ਕਿ 5-7 ਹੋਰ ਰੜਕਾਊਂਗਾ ਫੇਰ ਹੀ ਮੈਂ ਜੇਲ੍ਹ 'ਚ ਜਾਊਂਗਾ, 5-7 ਜੇਲ੍ਹ ਜਾ ਕੇ ਇੱਕੋ ਕਤਲ ਦੇ ਪਿੱਛੇ ਮੈਂ ਇੰਨਾ ਸਮਾਂ ਕਿਉਂ ਬਰਬਾਦ ਕਰਨਾ?
ਸਾਕਸ਼ੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਹਿਲੇ ਵਾਈਸ ਚਾਂਸਲਰ ਬਣੇ ਸੀ ਬਿਸ਼ਨ ਸਿੰਘ ਸਮੁੰਦਰੀ। ਜਦੋਂ ਉਸ ਯੂਨੀਵਰਸਿਟੀ 'ਚ ਲਾਅ ਡਿਪਾਰਟਮੈਂਟ ਸ਼ੁਰੂ ਕੀਤਾ ਗਿਆ ਤੇ ਉਸ ਇਕੱਠ ਨੂੰ ਸੰਬੋਧਨ ਕਰਦਿਆਂ ਵਾਈਸ ਚਾਂਸਲਰ ਨੇ ਇਹ ਗੱਲ ਕਹੀ ਸੀ ਵੀ ਅੱਜ ਅਸੀਂ ਇੱਥੇ ਝੂਠ ਦੀ ਬੁਨਿਆਦ ਰੱਖ ਰਹੇ ਹਾਂ ਅਸੀਂ, ਵੀ ਅਸੀਂ ਉਹ ਲੋਕ ਝੂਠ ਦੀ ਬੁਨਿਆਦ ਰੱਖ ਰਹੇ ਹਾਂ ਵੀ ਇੱਕ ਬੰਦੇ ਨੇ ਕਤਲ ਕੀਤਾ ਹੁੰਦਾ ਲੇਕਿਨ ਵਕੀਲ ਸ਼ਰੇਆਮ ਝੂਠ ਬੋਲਦਾ, ਨਹੀਂ ਜਿਹਨੇ ਕੀਤਾ ਹੀ ਕੱਖ ਨਹੀਂ, ਇਹ ਤੇ ਬਿਲਕੁਲ ਨਿਰਦੋਸ਼ ਹੈ ਜੀ।
ਜੀ।
ਜੇ ਉਹ ਨਿਰਦੋਸ਼ ਕਹਿ ਕੇ ਉਹਨੂੰ ਕਹਿ ਦਿੰਦਾ ਨਿਰਦੋਸ਼ ਹੈ ਜੀ ਇਹ, ਇਹਦਾ ਮਤਲਬ ਝੂਠ ਦੀ ਬੁਨਿਆਦ ਰੱਖ ਰਹੇ ਸੀ। ਇਸ ਕਰਕੇ ਸਾਕਸ਼ੀ, ਇਹ ਬਕਾਇਦਾ ਤੌਰ ਤੇ ਜਿਹੜੀ ਇਹਨਾਂ ਨੇ ਕਿਹਾ ਵੀ ਵਕੀਲ ਕਹੀ ਜਾਂਦੇ ਉਹ ਨਿਰਦੋਸ਼ ਆ ਜੀ, ਉਹਨੇ ਕੀਤਾ ਹੀ ਕੁਛ ਨਹੀਂ, ਤਾਂ ਗੱਡੀ 'ਚ ਨਹੀਂ ਹੈਗਾ ਜੀ।
ਬਿਲਕੁਲ, ਕਹਿੰਦੇ ਉਸਨੂੰ ਫਸਾਇਆ ਜਾ ਰਿਹਾ।
ਹਾਂਜੀ,
ਉਹਨਾਂ ਨੇ ਕਿਹਾ ਕਿ ਫਸਾਇਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਸੀਗਾ ਹੀ ਨਹੀਂ ਉੱਥੇ, ਉਹਦੇ ਸਾਥੀ ਸੀ, ਉਹ ਗੱਡੀ 'ਚ ਕਿੱਥੋਂ ਆ ਗਿਆ, ਚੀਜ਼ਾਂ ਉਹਨਾਂ ਨੇ ਬੋਲੀਆਂ ਸੀ ਘੁੰਮਣ ਬ੍ਰਦਰਸ ਨੇ।
ਬਿਲਕੁਲ ਬਿਲਕੁਲ, ਘੁੰਮਣ ਜੋ ਮਰਜ਼ੀ ਕਹੀ ਜਾਵੇ, ਦੂਜਾ ਵੀ ਜਿਹੜਾ ਮਾਨ ਸਿੰਘ ਖਾਰਾ ਵੀ ਕਹੀ ਜਾਂਦਾ, ਇਹਨਾਂ ਨੇ ਕੀਤਾ ਹੀ ਨਹੀਂ ਜੀ, ਕਾਤਲ ਤਾਂ ਕੋਈ ਹੋਰ ਹੋਣਗੇ, ਇਹਨਾਂ ਨੂੰ ਪਤਾ ਹੀ ਨਹੀਂਗਾ।
ਜੀ। ਜੀ।
ਜਿਹੜਾ ਬੰਦਾ ਲਾਈਵ ਹੋ ਕੇ ਆਪਣਾ ਜੁਰਮ ਬਕਾਇਦਾ ਤੌਰ ਤੇ ਆਪ ਕਨਫੈਸ ਕਰ ਰਿਹਾ ਵੀ ਮੈਂ ਇਹ ਜੁਰਮ ਕੀਤਾ, ਮੈਂ ਮਾਰਿਆ ਉਹਨੂੰ, ਕੀ ਉਹ ਝੂਠ ਬੋਲਦਾ ਵਾ? ਤੁਹਾਨੂੰ ਪਤਾ ਹੋਏਗਾ 1995 ਜਿਹੜਾ ਬੇਅੰਤ ਸਿੰਘ ਦਾ ਕਤਲ ਹੋਇਆ ਸੀਗਾ, ਉਸ ਕਤਲ ਦੇ ਵਿੱਚ ਬਕਾਇਦਾ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਅਜਿਹਾ ਵਿਅਕਤੀ ਸੀ ਜਿਹਨੇ ਲਾਈਵ ਹੋ ਕੇ ਇੰਨੀ ਗੱਲ ਕਹੀ, ਜਿਹਨੇ ਜੱਜ ਦੇ ਸਾਹਮਣੇ ਜਾ ਕੇ ਕਹੀ ਸੀ ਗੱਲ ਇਹ ਵੀ ਨਾ ਮੈਂ ਕੋਈ ਵਕੀਲ ਕਰਨਾ, ਨਾ ਕੋਈ ਮੈਂ ਦਲੀਲ ਦੇਣੀ ਹੈ, ਨਾ ਮੈਂ ਕੋਈ ਅਪੀਲ ਕਰਨੀ ਹੈ। ਜੱਜ ਸਾਹਿਬ ਤੁਸੀਂ ਆਪਣੇ ਫਾਂਸੀ ਦੇ ਰੱਸੇ ਮਜ਼ਬੂਤ ਕਰੋ, ਮੈਂ ਉਹਨੂੰ ਮਾਰਿਆ ਜੇ।
ਜਿਹੜਾ ਬੰਦਾ ਆਪਣਾ ਜੁਰਮ ਕਨਫੈਸ ਕਰਦਾ, ਉਹਨੂੰ ਫਾਂਸੀ ਦੀ ਸਜ਼ਾ ਹੁੰਦੀ ਆ। ਨਾ ਉਹ ਆਪਣੀ ਅਪੀਲ ਹਾਈ ਕੋਰਟ ਕਰਦਾ, ਨਾ ਸੁਪਰੀਮ ਕੋਰਟ ਦਾ, ਜਿਹਦੀ ਫਾਂਸੀ ਸਜ਼ਾ ਅੱਜ ਵੀ ਬਹਾਲ ਆ। ਤੇ ਜਿਹੜਾ ਜਨਤਕ ਤੌਰ ਤੇ ਆਪਣਾ ਜੁਰਮ ਕਬੂਲ ਕਰਦਾ, ਉਹਨੂੰ ਕਿੱਥੋਂ ਮਿਲ ਜੂਗੀ, ਇੱਥੋਂ ਜੀ ਛੋਟ ਮਿਲ ਜੂਗੀ? ਵਕੀਲਾਂ ਦਾ ਕੰਮ ਆ ਵੀ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਕਹਿਣਾ, ਇਹ ਡਿਊਟੀ ਉਹਨਾਂ ਦੀ। ਉਹਨਾਂ ਆਪਣੇ ਕਲਾਇੰਟ ਦੀ ਗੱਲ ਕੀਤੀ ਹੈ, ਕਰਨਗੇ, ਭਾਵੇਂ ਜਿੰਨੇ ਮਰਜ਼ੀ ਉਹਨਾਂ ਜੋ ਕ੍ਰਾਈਮ ਕੀਤਾ ਹੋਵੇ। ਇੱਕ ਕਿਸੇ ਮਾਮੂਲੀ ਵਕੀਲ ਨਾਲ ਝਗੜਾ ਹੋ ਜਾਂਦਾ ਕਿਸੇ ਸਧਾਰਨ ਵਿਅਕਤੀ ਦਾ, ਤੇ ਵਕੀਲ ਕੀ ਕਰਦੇ ਨੇ? ਸਾਰੇ ਇਕੱਠੇ ਹੋ ਜਾਂਦੇ ਨੇ, ਕਹਿੰਦੇ ਅਸੀਂ ਇਹਦਾ ਕੇਸ ਹੀ ਨਹੀਂ ਲੜਾਂਗੇ ਬੰਦੇ ਦਾ।
ਜੀ।
ਉਹ ਇਨਸਾਨੀਅਤ? ਜੇ ਉਹ ਇਨਸਾਨੀਅਤ ਤੇ ਇਹ ਵੀ ਇਨਸਾਨੀਅਤ ਦੀ ਇੱਕ ਅਬਲਾ ਦਾ ਕਤਲ ਹੋਇਆ ਵਾ। ਭਾਵੇਂ ਜਿਹੜਾ ਕੋਈ ਉਹਦਾ ਕਸੂਰ ਹੈਗਾ ਜਾਂ ਨਹੀਂ ਹੋਣਾ, ਉਹ ਕਾਨੂੰਨ ਡਿਸਾਈਡ ਕਰਦਾ। ਇੱਕ ਵਿਅਕਤੀ ਨੂੰ ਕੀ ਅਧਿਕਾਰ ਨੂੰ ਮਾਰ ਕੇ ਹੋਏ ਜਿਹੜਾ ਸੀ ਉਹ ਕਰੇ ਜੀ ਅਸੀਂ ਠੀਕ ਕੀਤਾ ਜੋ ਕੀਤਾ। ਇਸ ਕਰਕੇ ਹੁਣ ਉਹਦੀ ਆਖਰਕਾਰ ਦੇਖੋ ਪੇਸ਼ ਤੇ ਹੋਣਾ ਹੀ ਪੈਣਾ ਉਹਨੂੰ।
ਬਿਲਕੁਲ।
ਅੱਜ ਪੇਸ਼ ਹੋ ਜੇ, ਕੱਲ ਪੇਸ਼ ਹੋ ਜੇ, ਜਿਹੜੇ ਦੋ ਬੰਦੇ ਫੜੇ ਗਏ ਆ, ਉਹਨਾਂ ਸਾਰੀ ਬਿੱਲੀ ਥੈਲਿਓਂ ਬਾਹਰ ਲਿਆਤੀ ਆ ਵੀ ਵਾਕਿਆ ਅਸੀਂ ਉਹਨੂੰ ਉਹਦੇ ਗਲ 'ਚ ਹਜੂਰੀਆ ਪਾ ਕੇ ਅੱਜ ਤੁਹਾਡੀ ਕਿਰਪਾਨ ਤੇ ਬਹਿਣ ਲੱਗਾ, ਆਉਣ ਵਾਲੇ ਸਮੇਂ 'ਤੇ ਤੁਸੀਂ ਹਜੂਰੇ ਤੇ ਬਕਾਇਦਾ ਤੌਰ ਤੇ ਬੈਨ ਲਵਾਓਗੇ ਤੁਸੀਂ। ਉਹਨਾਂ ਦੇ ਆਪਣੇ ਬਿਆਨ ਆ ਜੋ ਰਵਨੀਤ ਕੌਂਡਲ ਕਹਿ ਰਹੀ ਆ ਵੀ ਜਿਹੜਾ ਕਮਰ ਕੱਸਾ ਲੱਕ ਨਾਲ ਬੱਧਾ ਸੀ ਉਹ ਖੋਲ ਕੇ ਤੇ ਉਹਨਾਂ ਗਲ 'ਚ ਪਾ ਕੇ ਨੇ ਦੋ ਬੰਦਿਆਂ ਨੇ ਖਿੱਚਿਆ, ਨਾਲ ਮਹਿਰੋਂ ਨੇ, ਨਾਲ ਦੂਜਿਆਂ ਦੋਵਾਂ ਨੇ, ਤੇ ਉਦੋਂ ਤੱਕ ਉਹਦਾ ਗਲ ਘੁੱਟਿਆ ਜਦੋਂ ਤੱਕ ਉਹ ਮਰ ਨਹੀਂ ਗਈ। ਅਸੀਂ ਨਹੀਂ ਕਹਿ ਰਹੇ, ਰਵਨੀਤ ਕੌਂਡਲ ਦੇ ਬਿਆਨ ਨੇ ਬਕਾਇਦਾ ਤੌਰ ਤੇ ਆਪਣੀ ਪ੍ਰੈਸ ਕਾਨਫਰੰਸ ਕਹੀ ਉਹਨੇ। ਫਿਰ ਉਸੇ ਨੇ ਇੰਨੀ ਗੱਲ ਕਹੀ ਆ ਵੀ ਇਹ ਬੰਦਾ ਜਿਹੜਾ ਵਾ ਉਸੇ ਦਿਨ ਹੀ ਭੱਜ ਗਿਆ ਇੱਥੋਂ, ਵਿਦੇਸ਼ ਚਲਾ ਗਿਆ। ਜਦੋਂ ਉਹਦੇ ਵਕੀਲ ਨੂੰ ਪੁੱਛਿਆ ਗਿਆ ਵੀ ਤੁਸੀਂ ਇਹ ਦੱਸੋ ਵੀ ਉਹ ਹੈ ਕਿੱਥੇ, ਕਹਿੰਦੇ ਮੈਨੂੰ ਨਹੀਂ ਪਤਾ। ਕਹਿੰਦੇ ਤੁਹਾਡੀ ਫੋਨ ਤੇ ਗੱਲ, ਕਹਿੰਦਾ ਮੇਰੀ ਐਪ ਤੇ ਗੱਲ ਹੋਈ ਹੈ।
ਜੀ।
ਐਪ ਦੇ ਵਿੱਚ ਕੋਈ ਆਉਂਦਾ, ਕੋਈ ਨਹੀਂ ਆਉਂਦਾ। ਬੇਸਿਕਲੀ ਇਹਨਾਂ ਉਹਦੇ ਫੋਨ ਵੀ ਬੰਦ ਕੀਤੇ ਆ ਤੇ ਉਹਦੇ ਸਾਰੇ ਖਾਤੇ ਵੀ ਬੰਦ ਕੀਤੇ ਆ। ਤੇ ਮੈਂ ਇਹ ਸੋਚਦਾ ਵੀ ਜੇ ਕਿਤੇ ਪਹਿਲਾਂ ਕਾਰਵਾਈ ਕੀਤੀ ਹੁੰਦੀ ਤੇ ਉਹਦੀ ਵੀ ਜਾਨ ਬਚ ਜਾਂਦੀ ਤੇ ਇਹ ਵੀ ਕਤਲ ਦੇ ਦੋਸ਼ 'ਚ ਬਚ ਜਾਂਦੇ। ਇਹ ਜਿਹੜਾ ਮਹਿਰੋਂ ਆ, ਇਹ ਬੇਸਿਕਲੀ ਇਹਦੇ ਪਰਿਵਾਰਕ ਮੈਂਬਰ ਇਹ ਗੱਲ, ਜਿਹੜੇ ਪਿੰਡ ਵਾਲੇ ਗੱਲ ਕਹਿੰਦੇ ਬੰਦਾ ਚੰਗਾ ਸੀ, ਵਧੀਆ ਸੀ ਬੰਦਾ ਜੀ। ਇਹ ਮੁਸਲਮਾਨ ਪਰਿਵਾਰ ਦੇ ਵਿੱਚੋਂ ਬਕਾਇਦਾ ਤੌਰ ਤੇ ਸਿੱਖ ਸੱਜਿਆ ਸੀ। ਪਹਿਲੀ ਘਟਨਾ ਨੂੰ ਨਹੀਂ, ਇੱਕ ਬਾਬੇ ਦੀ ਕੁੱਟਮਾਰ ਕੀਤੀ ਸੀ, ਇੱਕ ਬੀਬੀ ਨੂੰ ਬੜੇ ਪੁੱਠੇ ਸਿੱਧੇ ਸਵਾਲ ਕੀਤੇ ਸੀ। ਇਹਦੇ ਤੇ ਘੱਟੋ ਘੱਟ ਅੱਧੀ ਦਰਜਨ ਕੇਸ ਹੋਰ ਵੀ ਦਰਜ ਨੇ।
ਕੀ ਪੁਲਿਸ ਦੱਸ ਸਕਦੀ ਹੈ ਵੀ ਜੇ ਉਹ ਕੇਸ ਤੁਸੀਂ ਦਰਜ ਕੀਤੇ ਆ ਤੇ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਕੀ ਤੁਸੀਂ ਇਸੇ ਗੱਲ ਦੀ ਉਡੀਕ ਦੇ ਵਿੱਚ ਵੀ ਕਿਸੇ ਦਾ ਕਤਲ ਕਰਕੇ ਤੁਹਾਡੇ ਕੋਲ ਆਵੇ? ਇਹਦੇ ਵਿੱਚ ਪੁਲਿਸ ਵੀ ਬਰਾਬਰ ਦੀ ਦੋਸ਼ੀ, ਬੇਸ਼ੱਕ ਜਿੱਥੇ ਮਰਜ਼ੀ ਭੱਜ ਲਵੇ, ਲੇਕਿਨ ਜੇ ਉਹਨੇ ਬਕਾਇਦਾ ਤੌਰ ਤੇ ਆਪਣੇ ਪੇਸ਼ ਹੋਣ ਦੀ ਗੱਲ ਕੀਤੀ ਹੈ, ਚੰਗੀ ਗੱਲ, ਪੇਸ਼ ਹੋ ਕੇ ਜੇ ਬੇਕਸੂਰ ਤੇ ਆਪਣਾ ਬੇਕਸੂਰ ਹੋਣ ਦਾ ਸਬੂਤ ਦੇਵੇ ਉੱਥੇ। ਲੇਕਿਨ ਸਬੂਤ ਕਿੱਥੋਂ ਦੇਣਾ ਜਦੋਂ ਖੁਦ ਆਪਣਾ ਜੁਰਮ ਕਬੂਲ ਕਰ ਰਿਹਾ ਵੀ ਮੈਂ ਕੀਤਾ। ਤੇ ਮੈਨੂੰ ਇਹ ਵੀ ਦੱਸਿਆ ਜਾਵੇ ਵੀ ਕੀ ਉਹਦੇ ਮਾਰੇ ਜਾਣ ਨਾਲ ਇੱਥੋਂ ਲੱਚਰਪਣਾ ਖਤਮ ਹੋ ਗਿਆ ਵਾ ਜਾਂ ਖਤਮ ਹੋਣ ਦੀ ਆਸਾਰ ਹੈਗੀ ਕੋਈ ਨਾ ਕੋਈ? ਇਸ ਕਰਕੇ ਉਹਨੂੰ ਮਾਰਨ ਦੇ ਨਾਲੋਂ ਇਹਦੇ ਹੋਰ ਕਾਨੂੰਨੀ ਰਸਤੇ ਲੱਭੇ ਜਾ ਸਕਦੇ ਸੀਗੇ। ਮੈਂ ਆਹ ਵਕੀਲ ਇੱਕ ਕੁੜੀ ਆ ਤੇ ਦੋ ਘੁੰਮਣ ਭਰਾ ਨੇ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਵੀ ਹਾਈ ਕੋਰਟ ਦੇ ਵਿੱਚ ਇੱਕ PIL ਪਾਓ, ਕਹੋ ਵੀ ਇਹ ਲੱਚਰਤਾ ਪੰਜਾਬ ਚੋਂ ਬੰਦ ਹੋਣੀ ਚਾਹੀਦੀ ਹੈ, ਦੇਸ਼ ਚੋਂ ਬੰਦ ਹੋਣੀ ਚਾਹੀਦੀ ਹੈ। ਹਾਈ ਕੋਰਟ ਆਪੇ ਡਾਇਰੈਕਸ਼ਨ ਦੇਵੇ ਹਾਈ ਸਰਕਾਰ ਨੂੰ, ਆਪੇ ਕਾਨੂੰਨ ਬਣ ਜਾਊਗਾ। ਜੇ ਕੋਈ ਲੱਚਰਤਾ ਫੈਲਾਉਂਦਾ ਫਿਰ ਅੰਦਰ ਕੀਤਾ ਜਾਊਗਾ। ਸਰਕਾਰ ਦੇ ਖਿਲਾਫ ਕੋਈ ਯੂਟਿਊਬਰ ਜਾਂ ਕੋਈ ਗੱਲ ਕਰਦਾ ਵਾ ਤੇ ਬਕਾਇਦਾ ਤੌਰ ਤੇ ਉਹਦੇ ਖਾਤਾ ਬੰਦ ਕਰ ਦਿੱਤਾ ਜਾਂਦਾ ਵਾ, ਡਿਜੀਟਲ ਖਾਤਾ ਬੰਦ ਕੀਤਾ ਜਾਂਦਾ ਵਾ। ਤੇ ਜੇ ਕਿਤੇ ਇਹੋ ਜਿਹੀ ਲੱਚਰਤਾ ਫੈਲਾਈ ਜਾਂਦੀ, ਸਰਕਾਰ ਨੂੰ ਕੋਈ ਫਿਕਰ ਹੀ ਨਹੀਂ ਹੈਗਾ, ਨਾ ਕਾਨੂੰਨ ਨੂੰ ਕੋਈ ਫਿਕਰ, ਨਾ ਪ੍ਰਸ਼ਾਸਨ ਨੂੰ ਕੋਈ ਫਿਕਰ ਇਸ ਗੱਲ ਦਾ। ਇਸ ਕਰਕੇ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਤੇ ਬਕਾਇਦਾ ਤੌਰ ਤੇ ਸਾਡਾ ਭਾਈਚਾਰਾ ਤੇ ਇਹ ਪ੍ਰਸ਼ਾਸਨ ਵੀ ਜ਼ਿੰਮੇਵਾਰ ਬਰਾਬਰ ਦੇ ਹੈਗੇ। ਤੁਸੀਂ ਵੇਖੋ ਨਾ ਅੱਜ ਕੀ ਹੋਇਆ, ਕੁਝ ਦਿਨ ਪਹਿਲਾਂ ਇੱਕ ਨੌਜਵਾਨ ਨੂੰ ਸ਼ਿਵ ਸੈਨਾ ਜਿਹੜਾ ਸੀਗਾ ਤੰਤਲੋਈ, ਉਹਦਾ ਰਜੇਸ਼ ਗਰਗ ਜਿਹੜਾ ਸੀ ਉਹ ਕੁੱਟਮਾਰ ਕਰਦੇ।
ਜੀ।
ਉਹਦੇ ਵਿੱਚ ਜਦੋਂ ਰੌਲਾ ਪੈਂਦਾ, ਪੰਥਕ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਤੇ ਉਸ ਤੋਂ ਬਾਅਦ ਪਰਚਾ ਵੀ ਦਰਜ ਕੀਤਾ ਜਾਂਦਾ ਤੇ 9 ਬੰਦੇ ਵੀ ਗ੍ਰਿਫਤਾਰ ਕੀਤੇ ਜਾਂਦੇ। ਉਹਦੇ ਬਾਅਦ ਇੱਕ ਮੀਟਿੰਗ ਹੁੰਦੀ ਹੈ ਪੰਥਕ ਜਥੇਬੰਦੀਆਂ ਦੀ, ਉਹਦੇ ਵਿੱਚ ਇੱਕ 16 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜਿਹੜੀ ਸਾਰਾ ਕਾਰਜ ਕਰੂਗੀ, ਵੇਖੂ ਕੇਸ। ਅੱਜ 16 ਮੈਂਬਰੀ ਕਮੇਟੀ ਦੀ ਮੀਟਿੰਗ ਸੀ ਕਿ ਵੀ ਅਜੇ ਤੱਕ ਉਹ ਜਿਹੜਾ ਪ੍ਰਧਾਨ ਆ ਸ਼ਿਵ ਸੈਨਾ ਦਾ ਰਜੇਸ਼ ਗਰਗ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ?
ਜੀ।
ਜਿਹੜੇ ਗਨਮੈਨਾਂ ਦੀ ਵਜ੍ਹਾ ਕਰਕੇ ਬਕਾਇਦਾ ਤੌਰ ਤੇ ਉਹਦੀ ਕੁੱਟਮਾਰ ਹੋਈ, ਉਹਨਾਂ ਨੂੰ ਸਸਪੈਂਡ ਕਿਉਂ ਨਹੀਂ ਕੀਤਾ ਗਿਆ? ਉਹਨੇ ਡਿਪਾਰਟਮੈਂਟ ਇਨਕੁਆਇਰੀ ਕਿਉਂ ਨਹੀਂ ਖੋਲੀ ਗਈ ਅਜੇ ਤੱਕ? ਤੇ ਉਹ ਰਜੇਸ਼ ਗਰਗ, ਉਹਦਾ ਭਣੇਵਾਂ ਤੇ ਉਹਦਾ ਭਤੀਜਾ ਨਾਲ ਸੀ ਸ਼ਾਇਦ, ਜਿਹਦੀ ਬਕਾਇਦਾ ਤੌਰ ਤੇ ਪਛਾਣ ਵੀ ਹੋਈ ਹੈ ਤੇ ਉਹ ਵੀਡੀਓ ਚ ਹੈ। ਇਹਨਾਂ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਅਜੇ ਤੱਕ ਨਹੀਂ ਹੋਈ ਤੇ ਪੁਲਿਸ ਇੱਕੋ ਗੱਲ ਕਹਿੰਦੀ 9 ਬੰਦੇ ਗ੍ਰਿਫਤਾਰ ਕਰ ਲਏ ਜੀ ਅਸੀਂ। ਉਹ ਕਹਿੰਦੇ ਮੁੱਖ ਦੋਸ਼ੀ ਕਿੱਥੇ ਆ?
ਪਤਾ ਨਹੀਂ ਪੁਲਿਸ ਇੰਨੀ ਨਪੁੰਸਕ ਕਿਉਂ ਹੋ ਗਈ ਹੈ, ਸਾਨੂੰ ਸਮਝ ਨਹੀਂ ਆਉਂਦੀ ਵੀ ਪੁਲਿਸ ਕਿਉਂ ਇੰਨੀ ਘਟੀਆ ਕਿਸਮ ਦੀ ਹੋ ਗਈ ਹੈ। ਕਿਸੇ ਵੇਲੇ ਪੰਜਾਬ ਪੁਲਿਸ ਦਾ ਪੂਰੇ ਦੇਸ਼ ਵਿੱਚ ਪਹਿਲੇ ਨੰਬਰ ਤੇ ਕੰਮ ਹੁੰਦਾ ਸੀ, ਪੰਜਾਬ ਦੀ ਆਰਥਿਕਤਾ ਪਹਿਲੇ ਨੰਬਰ ਤੇ ਹੁੰਦੀ ਸੀਗੀ, ਪੰਜਾਬ ਸਰਕਾਰ ਦੀ ਕਾਰਜਸ਼ੈਲੀ ਪਹਿਲੇ ਨੰਬਰ ਤੇ ਹੁੰਦੀ ਸੀਗੀ। ਅੱਜ ਅਸੀਂ ਆਰਥਿਕਤਾ ਦੇ ਮਾਮਲੇ ਵਿੱਚ ਉੜੀਸਾ ਤੋਂ ਵੀ ਥੱਲੇ ਚਲੇ ਗਏ। ਪੁਲਿਸ ਦਾ ਅੱਜ ਮੈਂ 20ਵਾਂ ਕਿ 22ਵਾਂ ਨੰਬਰ ਆ ਗਿਆ ਸਾਡਾ, ਜਿਸ ਚੀਜ਼ ਦਾ ਉਹ ਕਾਰਜ ਕਰ ਰਹੀ ਹੈ। ਪੁਲਿਸ ਦਾ ਕੰਮ ਹੀ ਉਦੋਂ ਵੀ ਉਦੋਂ ਹਰਕਤ ਚ ਆਉਣਾ ਜਦੋਂ ਲੋਕ ਸੜਕਾਂ ਤੇ ਆ ਜਾਣ, ਜਦੋਂ ਮੁਜ਼ਾਹਰੇ ਹੋ ਜਾਣ, ਸਰਕਾਰ ਦੀ ਤੁਰ ਜਾਵੇ, ਮੁਰਦਾਬਾਦ ਹੋ ਜਾਵੇ, ਫਿਰ ਪੁਲਿਸ ਹਰਕਤ ਚ ਆਉਂਦੀ ਹੈ।
ਜੀ।
ਲੇਕਿਨ ਇਸ ਕੇਸ ਦੇ ਵਿੱਚ ਵੀ ਅਜੇ ਤੱਕ ਵੇਖੋ ਉਹ ਮੁੰਡੇ ਦੀ ਕੁੱਟਮਾਰ ਕੀਤੀ ਗਈ ਹੈ, ਮੁੱਖ ਦੋਸ਼ੀ ਬਾਹਰ ਤੁਰੇ ਫਿਰਦੇ ਨੇ, ਨਹੀਂ ਗ੍ਰਿਫਤਾਰ ਕੀਤੇ ਗਏ। ਪੱਤਰਕਾਰਾਂ ਨੂੰ, ਜਸਬੀਰ ਸਿੰਘ ਇੱਕ ਪੱਤਰਕਾਰ ਕਹਿੰਦਾ ਮੇਰੇ ਘਰ ਪੁਲਿਸ ਆ ਗਈ, ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ ਜੀ। ਹੋ ਸਕਦਾ ਉਹ ਵੀ 16 ਮੈਂਬਰੀ ਕਮੇਟੀ ਦਾ ਮੈਂਬਰ ਹੋਵੇ। ਪੱਤਰਕਾਰ ਦਾ ਕੰਮ ਹੈ ਉੱਥੇ ਜਾ ਕੇ ਬਕਾਇਦਾ ਤੌਰ ਤੇ ਵੱਧ ਤੋਂ ਵੱਧ ਜਿਹੜੀ ਆ ਉਹਨਾਂ ਦੀ ਜੋ ਗੱਲਬਾਤ ਉਹਨੂੰ ਜਨਤਾ ਦੇ ਸਾਹਮਣੇ ਲੈ ਕੇ ਆਉਣਾ, ਸੱਚਾਈ ਨੂੰ ਪੇਸ਼ ਕਰਨਾ। ਜੇ ਤੁਸੀਂ ਪੱਤਰਕਾਰ ਦੇ ਕਰਦੇ ਹੋ ਤੇ ਲਾਹਨਤ ਹੈ ਸਰਕਾਰ ਤੇ ਤੇ ਪੁਲਿਸ ਦੇ ਉੱਤੇ। ਉਹ ਬੀਬੀ ਤੇ ਵੀ ਲਾਹਨਤ ਜਿਹੜੀ ਉੱਥੇ ਬੈਠੀ ਐਸਐਸਪੀ, ਜੇ ਇਹ ਕੰਮ ਕੀਤਾ ਪੱਤਰਕਾਰ ਤੇ ਕੀਤਾ ਤੇ ਅਸੀਂ ਪ੍ਰੋਟੈਸਟ ਵੀ ਕਰਾਂਗੇ ਖਿਲਾਫ, ਬੀਬੀ ਦੇ ਖਿਲਾਫ। ਇਸ ਕਰਕੇ ਚੰਗੀ ਗੱਲ ਇਹ ਹੈ ਵੀ ਜੇ ਕੋਈ ਆਪਣਾ ਸ਼ਾਂਤਮਈ ਤਰੀਕੇ ਨਾਲ ਆਪਣੀ ਮੀਟਿੰਗ ਕਰਦਾ, ਤੁਸੀਂ ਉਹਨੂੰ ਕਿਵੇਂ ਰੋਕ ਸਕਦੇ ਹੋ? ਅਜੇ ਤੋਂ ਕਹਿੰਦੇ ਵੀ ਨਹੀਂ ਸੀ ਸਾਡਾ ਵੀ ਮੀਟਿੰਗ ਕਰਨੀ ਕਿ ਨਹੀਂ ਕਰਨੀ, ਅਜੇ ਸੋਚਿਆ ਸੀ ਕਰ ਲਈਏ ਮੀਟਿੰਗ ਕੋਈ ਨਾ ਕੋਈ। ਇੱਕ ਦੋਸ਼ੀ ਨੂੰ ਬਚਾਉਣ ਦੀ ਖਾਤਰ ਅਜੇ ਤੱਕ ਤੁਸੀਂ ਗ੍ਰਿਫਤਾਰ ਨਹੀਂ ਕੀਤਾ। ਕੀ ਪਿਛੋਕੜ ਉਹਦਾ, ਕੀ ਕੁਰਬਾਨੀ ਉਹਦੀ, ਕਿਹੜਾ ਉਹਨੇ ਕੰਦੂ ਤੀਰ ਮਾਰਤਾ ਜਿਹੜੀ ਵੱਡੀ ਵੱਡੀ ਕੁਰਬਾਨੀ ਉਹਦੀ, ਤੇ ਇਸ ਕਰਕੇ ਤੁਸੀਂ ਸਿਕਿਉਰਿਟੀ ਦਿੱਤੀ ਉਹਨੂੰ। ਚਾਰ ਕੁ ਬੰਦੇ ਇਕੱਠੇ ਹੋ ਸ਼ਿਵ ਸੈਨਾ ਬਣਾਓ, ਕਹੋ ਜੀ ਮੈਨੂੰ ਧਮਕੀ ਫਲਾਣੇ ਪਿਆ ਅਸੀਂ ਉਹਨੂੰ ਸਿਕਿਉਰਿਟੀ ਦਿੱਤੀ ਜਾਵੇ। ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਕੇ ਤੁਸੀਂ ਮਰਵਾਤਾ, ਹੁਣ ਕੋਈ ਨਵਾਂ ਚੰਦ ਚਾੜ੍ਹਨ ਦੀ ਗੱਲ ਕਰਦੇ ਹੋ? ਇਸ ਕਰਕੇ ਇਸ ਕੇਸ ਦੇ ਵਿੱਚ ਵੀ ਜੇ ਉਹ ਕਿਤੇ ਮਹਿਰੋਂ ਪੇਸ਼ ਹੋਣਾ ਚੰਗੀ ਗੱਲ ਆ। ਕਾਨੂੰਨ ਤੋਂ ਬੰਦਾ ਭੱਜ ਨਹੀਂ ਸਕਦਾ, ਪਰਚਾ ਦਰਜ ਹੋਇਆ ਵਾ, ਉੱਥੇ ਆ ਕੇ ਪੇਸ਼ ਹੋ ਕੇ ਆਪਣੀ ਜੇਲ੍ਹ ਯਾਤਰਾ ਵੀ ਕਰਨੀ ਪਊਗੀ। ਤੇ ਜੇ ਉਹ ਬੇਕਸੂਰ ਆ ਤੇ ਬੇਕਸੂਰ ਆਪਣਾ ਆ ਕੇ ਸਾਬਤ ਕਰੇ ਵੀ ਮੈਂ ਬੇਕਸੂਰ ਆ। ਜੀ।
ਲੁਧਿਆਣੇ ਦੇ ਵਿੱਚ 19 ਜੂਨ ਨੂੰ ਹੁਣ ਚੋਣਾਂ ਹੋਣ ਜਾ ਰਹੀਆਂ ਨੇ, ਜ਼ਿਮਨੀ ਚੋਣਾਂ ਨੇ ਤੇ ਚੋਣ ਪ੍ਰਚਾਰ ਵੀ ਖਤਮ ਹੋ ਜਾਵੇਗਾ, ਪਰ ਉਸ ਤੋਂ ਪਹਿਲਾਂ ਚੋਣ ਪ੍ਰਚਾਰ ਦੇ ਵਿੱਚ ਸੀਐਮ ਮਾਨ ਤੇ ਕੇਜਰੀਵਾਲ ਦੋਵੇਂ ਗੈਰ ਹਾਜ਼ਰ ਰਹੇ ਆ। ਸੀਐਮ ਮਾਨ ਕਿਹਾ ਜਾ ਰਿਹਾ ਕਿ ਬਿਮਾਰ ਚੱਲ ਰਿਹਾ, ਕੀ ਲੱਗਦਾ ਕਿ ਸੱਚੀ ਚ ਬਿਮਾਰ ਨਹੀਂ ਯਾਰ, ਇਸ ਦਾ ਕੋਈ ਸਿਆਸੀ ਐਂਗਲ ਵੀ ਹੈ?
ਵੇਖੋ, ਜਿਹੜਾ ਸਾਡਾ ਬਿਕਰਮ ਸਿੰਘ ਮਜੀਠੀਆ ਵਾ, ਉਹ ਇਸ ਤਰੀਕੇ ਨਾਲ ਆਪਣਾ ਪੇਸ਼ ਕਰਦਾ ਵਾ ਜਿਸ ਤਰੀਕੇ ਨਾਲ ਉਹ ਆਪ ਡਾਕਟਰ ਹੋਵੇ, ਉੱਥੇ ਆਪ ਉਹਨੇ ਚੈੱਕ ਕੀਤਾ ਹੋਵੇ, ਇਹਨੂੰ ਫਲਾਣਾ ਨੁਕਸ ਆ ਜੀ, ਢਿੰਗੜਾ ਨੁਕਸ ਆ ਜੀ, ਇਹਦੇ ਸਿਰ ਪੀੜ ਹੁੰਦੀ ਹੈ ਜੀ, ਢਿੱਡ ਪੀੜ ਹੁੰਦੀ ਹੈ ਜੀ। ਤੇ ਮੈਂ ਇਹ ਦੱਸ ਦਿਆਂ ਵੀ ਢਿੱਡ ਪੀੜ ਤੇ ਸਿਰ ਪੀੜ ਦਾ ਅੱਜ ਤੱਕ ਕੋਈ ਥਰਮਾਮੀਟਰ ਨਹੀਂ ਬਣਿਆ ਉਹਨੂੰ ਜੱਜ ਕਰਨ ਵਾਸਤੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਜੇ ਕਹਿੰਦਾ ਤੇ ਫਿਰ ਤੇ ਠੀਕ ਆ, ਉਹ ਬਿਮਾਰ ਨੇ। ਲੇਕਿਨ ਮੈਂ ਇਹ ਸੋਚਦਾ ਵੀ ਲੁਧਿਆਣੇ ਦੀ ਇਹਨਾਂ ਸਮੇਂ ਤੋਂ ਪਹਿਲਾਂ ਹੀ ਆਪਣੀ ਹਾਰ ਕਬੂਲ ਲਈ ਹੈ। ਉੱਥੋਂ ਕੇਜਰੀਵਾਲ ਵੀ ਗਾਇਬ ਨੇ, ਉੱਥੋਂ ਮੁੱਖ ਮੰਤਰੀ ਵੀ ਗਾਇਬ ਨੇ, ਤੇ ਕਮਾਨ ਕਿਹਦੇ ਹੱਥ ਦੇ ਵਿੱਚ ਆ? ਸਿਸੋਦੀਆ ਦੇ ਹੱਥ ਦੇ ਵਿੱਚ, ਜਿਹੜੇ ਦਿੱਲੀ ਦੇ ਵਿੱਚ ਡਿਪਟੀ ਮੁੱਖ ਮੰਤਰੀ ਵੀ ਰਹੇ ਨੇ ਤੇ ਜਿਨ੍ਹਾਂ ਦੇ ਉੱਤੇ ਪਿੱਛੇ ਜਿਹੇ 2000 ਕਰੋੜ ਗਬਨ ਕਰਨ ਦਾ ਬਕਾਇਦਾ ਤੌਰ ਤੇ ਇੱਕ ਹੋਰ ਕੇਸ ਦਰਜ ਹੋਇਆ ਵਾ, ਐਂਟੀ ਕ੍ਰਾਈਮ ਬਿਊਰੋ ਦਿੱਲੀ ਦਾ ਦਰਜ ਕੀਤਾ ਵਾ। ਸੰਮਣ ਵੀ ਭੇਜੇ ਨੇ, ਇਹ ਸੰਮਣ ਤੇ ਪੇਸ਼ ਨਹੀਂ ਮੇਰੇ ਖਿਆਲ ਸ਼ਾਇਦ ਕੀ ਹੋਏ। ਇਸ ਕਰਕੇ ਉਹਨਾਂ ਦੇ ਕੋਲੇ ਕਮਾਂਡ ਆ ਵੀ ਦਿੱਲੀ ਪੰਜਾਬ ਦੀ, ਲੁਧਿਆਣੇ ਦੀ ਇਲੈਕਸ਼ਨ ਦੀ, ਜਿਨ੍ਹਾਂ ਨੂੰ ਨਾ ਪੰਜਾਬ ਦੇ ਸੱਭਿਆਚਾਰ ਦਾ ਪਤਾ, ਨਾ ਸਾਈਕੀ ਦਾ ਪਤਾ, ਨਾ ਕਿਸੇ ਪ੍ਰਕਾਰ ਦੀ ਇੱਥੋਂ ਦੀ ਹੋਰ ਸਾਡੀਆਂ ਮੁਸ਼ਕਲਾਂ ਦਾ ਪਤਾ। ਲੇਕਿਨ ਜੇ ਕਿਤੇ ਦੋਵੇਂ ਗਾਇਬ ਤੇ ਸਮਝ ਲਓ ਵੀ ਇਹਨਾਂ ਸਮੇਂ ਤੋਂ ਪਹਿਲਾਂ ਹਾਰ ਮੰਨ ਲਈ ਆ। ਇੰਜ ਲੱਗਦਾ ਵੀ ਦੋ ਹੀ ਉਮੀਦਵਾਰ ਨੇ, ਇੱਕ ਸੰਜੀਵ ਅਰੋੜਾ ਜਿਹੜੇ aam aadmi party ਦੇ ਉਮੀਦਵਾਰ ਨੇ ਤੇ ਦੂਸਰੇ ਭਾਰਤ ਭੂਸ਼ਣ ਆਸ਼ੂ ਜਿਹੜੇ congress ਦੇ ਉਮੀਦਵਾਰ। ਦੋਵਾਂ ਦੇ ਵਿੱਚ ਹੀ ਲੜਾਈ ਹੋ ਰਹੀ ਆ। ਤੀਸਰੇ ਨੇ bjp ਦੇ ਜੀਵਨ ਗੁਪਤਾ ਉਹ ਨੇ, ਤੇ ਚੌਥੇ ਨੇ ਪਰਉਪਕਾਰ ਸਿੰਘ ਘੁੰਮਣ akali dal ਬਾਦਲ ਦੇ, ਤੇ ਇੱਕ ਉਮੀਦਵਾਰ ਹੈਗਾ ਵਾ akali dal ਅੰਮ੍ਰਿਤਸਰ ਦਾ। ਇਹ ਪੰਜ ਉਮੀਦਵਾਰ ਮੈਦਾਨ ਦੇ ਵਿੱਚ ਨੇ ਤੇ ਪੰਜਾਂ ਦੇ ਵਿੱਚ ਮੈਦਾਨ ਦੇ ਹੋਣ ਦੇ ਬਾਵਜੂਦ ਵੀ ਵੇਖੋ ਜਿਹੜੀ ਮੁਹਿੰਮ ਆ ਉਹ ਚੱਲਦੀ ਆ। sukhbir singh badal ਨੇ ਵੀ ਕੱਲ੍ਹ ਰੋਡ ਸ਼ੋਅ ਕੀਤਾ ਵਾ, ਭਾਜਪਾ ਨੇ ਵੀ ਕੀਤਾ, ਬਕਾਇਦਾ ਤੌਰ ਤੇ ਆਪ ਨੇ ਵੀ ਕੀਤਾ, ਲੇਕਿਨ congress ਤੇ ਰੋਡ ਸ਼ੋਅ ਨਹੀਂ ਕੀਤਾ ਗਾ। ਅੱਜ ਸ਼ਾਇਦ ਕਰਨਾ
ਇਹ ਵੀ ਕਿਹਾ ਜਾ ਰਿਹਾ ਸੀ ਤਿੰਨ ਪਾਰਟੀਆਂ, bjp ਹੋ ਗਈ, congress ਹੋ ਗਈ ਤੇ aam aadmi party, ਇਹ ਰੋਡ ਸ਼ੋਅ ਇਹਨਾਂ ਦਾ ਆਹਮੋ ਸਾਹਮਣੇ ਵੀ ਹੋ ਗਏ ਸੀ।
ਉਹ ਹੋਇਆ ਸੀ ਜੀ ਪਹਿਲਾਂ aam aadmi party ਦਾ ਤੇ ਬਕਾਇਦਾ ਤੌਰ ਤੇ akali dal ਦਾ ਰੋਡ ਸ਼ੋਅ ਆਹਮੋ ਸਾਹਮਣੇ ਹੋਇਆ ਸੀਗਾ। ਉਸ ਰੋਡ ਸ਼ੋਅ ਦੇ ਵਿੱਚ akali dal ਨੂੰ ਫਿਰ ਦੂਸਰੇ ਪਾਸੇ ਤੋਰਤਾ ਸੀ, ਤੁਸੀਂ ਇਸ ਰਸਤੇ ਚੱਲ ਜਾਓ। ਉਸ ਤੋਂ ਬਾਅਦ ਜਿਹੜਾ ਦੂਸਰੀ ਵਾਰੀ akali dal ਦਾ ਆਹਮਣਾ ਸਾਹਮਣਾ bjp ਨਾਲ ਹੋਇਆ ਸੀਗਾ ਤੇ bjp 'ਚ ਅਰਵਿੰਦ ਖੰਨਾ ਸੀ, ਉਹਨਾਂ ਕਹਤਾ ਨਹੀਂ ਸੁਖਬੀਰ ਜੀ ਆ ਰਹੇ, ਇਹਨਾਂ ਨੂੰ ਲੰਘ ਲੈਣ ਦੇ, ਆਪਾਂ ਬਾਅਦ ਜਾਵਾਂਗੇ ਅਗਲੇ ਪਾਸੇ। ਉਹ ਪੁਰਾਣੇ ਇਕੱਠੇ ਰਹੇ ਨੇ, ਉਹਨਾਂ ਦੇ ਮੰਤਰੀ ਰਹੇ ਨੇ ਸੁਖਬੀਰ ਜੀ ਨਾਲ ਬਕਾਇਦਾ ਤੌਰ ਤੇ, ਇਸ ਕਰਕੇ ਪੁਰਾਣੀ ਸਾਂਝ ਰਹੀ 30 ਸਾਲ bjp ਦੀ akali dal ਦੇ, ਤੇ ਉਹ ਮਾੜਾ ਮੋਟਾ ਸ਼ਰਮ ਸ਼ਰਮ ਹੁੰਦਾ ਹੀ ਹੈ ਨਾ ਜੀ।
ਅੱਜ ਮੇਰੇ ਖਿਆਲ ਭਾਜਪਾ congress ਦਾ ਰੋਡ ਸ਼ੋਅ ਸੀਗਾ, ਉਹਦੇ ਵਿੱਚ ਵੇਖਣਾ ਹੋਊਗਾ ਵੀ ਕਿਹੜੇ ਲੀਡਰ ਸ਼ਾਮਲ ਹੁੰਦੇ, ਕਿਹੜੇ ਲੀਡਰ ਨਹੀਂ ਸ਼ਾਮਲ ਹੁੰਦੇ। ਕਿਉਂ congress ਦੇ ਵਿੱਚ ਜਿਹੜੀ ਨਾ ਇੱਕ ਬੜੀ ਬਿਮਾਰੀ ਹੈਗੀ ਆ, ਇੱਥੇ ਆਂਹਦੇ ਹੁੰਦੇ ਵੀ 9 ਸਿਪਾਹੀ ਤੇ 12 ਹੌਲਦਾਰ ਨੇ। ਇੱਥੇ ਤੇ ਇੱਕ ਦਰਜਨ ਦੇ ਕਰੀਬ ਮੁੱਖ ਮੰਤਰੀ ਤੁਰੇ ਫਿਰਦੇ ਵੀ 27 ਚ ਮੁੱਖ ਮੰਤਰੀ ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ। ਅੱਗੇ ਹਰਿਆਣੇ ਦੇ ਵਿੱਚ ਉਹਨਾਂ ਦੀ ਮੁੱਖ ਮੰਤਰੀ ਦੀ ਲੜਾਈ ਨੇ ਜਿਹੜੀ ਇਲੈਕਸ਼ਨ ਹਰਾਈ ਆ, 1-1.5% ਵੋਟ ਕੀ ਹੁੰਦੀ ਕਿਤੇ। ਇਸ ਕਰਕੇ ਇੱਥੇ ਵੀ ਜੇ ਕਿਤੇ ਬਣੀ ਬਣੀ ਜੰਗ ਇਹਨਾਂ ਨੇ ਹਰਾਉਣੀ ਹੈ ਤੇ ਠੀਕ ਆ, ਮੁੱਖ ਮੰਤਰੀ ਦਰਜਨ ਕਰਾਇਓ, ਫਲਾਣਾ ਮੁੱਖ ਮੰਤਰੀ ਹੈ, ਢਿੰਗੜਾ ਮੁੱਖ ਮੰਤਰੀ ਹੈ, ਔਂਕੜਾ ਮੁੱਖ ਮੰਤਰੀ ਆ। ਗੱਲ ਤੇ ਸਿਰਫ ਇਹ ਚਾਹੀਦੀ ਆ ਵੀ ਤੁਸੀਂ ਪਹਿਲਾਂ ਆਪਣੀ ਜੰਗ ਲੜੋ, ਮੁੱਖ ਮੰਤਰੀ ਦਾ ਫੈਸਲਾ ਬਾਅਦ ਚ ਹੋ ਜਾਊ।
ਜੀ।
ਲੇਕਿਨ ਇਹ ਸੀਟ ਜੇ ਹਾਰ ਗਈ, ਲੁਧਿਆਣਾ ਦੀ ਸੀਟ ਜੇ ਹਾਰ ਗਏ, ਤੇ ਉਹਦੇ ਦੇ ਬਾਅਦ ਮੁੱਖ ਮੰਤਰੀ ਸਾਹਿਬ ਦੀ ਮੁੱਖ ਮੰਤਰੀਸ਼ਿਪ ਤੇ ਸੰਕਟ ਦੇ ਬੱਦਲ ਮੰਡਰਾਉਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਪਤਾ ਹੋਏਗਾ 2024 ਦੇ ਵਿੱਚ ਜਦੋਂ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਆਏ ਸੀ ਨਾ, ਬਾਹਰ ਆਏ ਸੀ ਜੇਲ੍ਹ ਤੋਂ, ਇੱਕ ਮਹੀਨੇ ਦੀ ਪੈਰੋਲ ਤੇ ਚੋਣ ਪ੍ਰਚਾਰ ਕਰਨ ਵਾਸਤੇ ਆਏ ਸੀ, ਤੇ ਉਦੋਂ ਤਿੰਨ ਬੰਦੇ ਜਾ ਕੇ ਮਿਲੇ ਸੀ ਮੁੱਖ ਮੰਤਰੀ ਦੀ ਸ਼ਿਕਾਇਤ ਲੈ ਕੇ, ਕੁਲਤਾਰ ਸਿੰਘ ਸੰਧਵਾਂ, ਅਮਨ ਅਰੋੜਾ ਤੇ ਹਰਪਾਲ ਚੀਮਾ।
ਜੀ,
ਇਹਨਾਂ ਮੁੱਖ ਮੰਤਰੀ ਦੀ ਸ਼ਿਕਾਇਤ ਕੀਤੀ ਸੀ ਵੀ ਇਹ ਤੇ ਦਿਨੇ ਵੀ ਸ਼ਰਾਬ ਪੀ ਛੱਡਦਾ, ਮੁੱਖ ਮੰਤਰੀ ਕਾਹਦਾ, ਲੋਕ ਸਭਾ ਦੇ ਕੋਈ ਤਰ੍ਹਾਂ ਕੋਈ ਜਵਾਬ ਕੋਈ ਨਹੀਂ ਹੁੰਦਾ। ਤੇ ਉਹ ਕੇਜਰੀਵਾਲ ਨੇ ਉਦੋਂ ਕਿਹਾ ਸੋਚਦੇ ਆ। ਜਦੋਂ ਮੁੜ ਕੇ ਉਹ ਜ਼ਮਾਨਤ ਕਰਾ ਕੇ ਪੰਜਾਬ ਚ ਆਉਂਦੇ ਤਾਂ ਉਹਨਾਂ ਨੂੰ ਸਵਾਲ ਪੁੱਛਿਆ ਜਾਂਦਾ, ਉਹ ਕਹਿੰਦੇ ਨਹੀਂ ਨਹੀਂ, ਕਿ ਮੁੱਖ ਮੰਤਰੀ ਸਾਹਿਬ ਤੇ 2027 ਤੋਂ ਬਾਅਦ ਮੁੱਖ ਮੰਤਰੀ ਹੋਣਗੇ। ਲੇਕਿਨ ਜਿਹੜੀ ਹੁਣ ਹਾਲਾਤ ਨੇ, ਜਿਸ ਤਰੀਕੇ ਨਾਲ ਦੂਰੀਆਂ ਵੱਧਦੀਆਂ ਜਾਂਦੀਆਂ ਨੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਛੋਟੇ ਤੋਂ ਛੋਟਾ ਵੀ ਕੰਮ ਕਰਾਉਣਾ ਤਾਂ ਤੁਹਾਨੂੰ ਜਾ ਕੇ ਕੇਜਰੀਵਾਲ ਦੀਆਂ ਜਿਹੜੀਆਂ ਚੌਂਕੀਆਂ ਭਰਨੀਆਂ ਪੈਣਗੀਆਂ, ਮੁੱਖ ਮੰਤਰੀ ਦੀਆਂ ਨਹੀਂ।
ਬਿਲਕੁਲ।
ਮੁੱਖ ਮੰਤਰੀ ਤੇ ਆਪਣੇ ਬਾਹਰ ਗੇਟ ਤੇ ਖੜਾ ਚੌਕੀਦਾਰ ਨਹੀਂ ਬਦਲ ਸਕਦਾ, ਬਾਕੀ ਕੀ ਰਹਿ ਗਿਆ? ਇਸ ਕਰਕੇ ਜੇ ਕਿਤੇ ਇਹ ਚੋਣ ਹਾਰ ਗਏ ਤੇ ਇਹ ਸਮਝ ਲਓ ਕੇਜਰੀਵਾਲ ਦਾ ਸ਼ਿਕਾਰ ਮੁੱਖ ਮੰਤਰੀ ਸਾਹਿਬ ਹੋਣਗੇ ਤੇ ਉਹਨਾਂ ਦੀ ਬਦਲੀ ਕਰਕੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਇਆ ਜਾ ਸਕਦਾ, ਜਿਹਦੇ ਵਿੱਚ ਅਮਨ ਅਰੋੜਾ ਤੇ ਕੁਲਤਾਰ ਸੰਧਵਾਂ ਦਾ ਨਾਂ ਪਹਿਲੀ ਲਿਸਟ 'ਚ ਆਉਂਦਾ ਜੀ।
ਅੱਜ ਕੱਲ੍ਹ ਲੋਕਾਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਬਹੁਤ ਸੌਖਾ ਸਮਝ ਲਿਆ ਹੈ ਕਿ ਮਾਮੂਲੀ ਜਿਹਾ ਝਗੜਾ ਹੁੰਦਾ ਹੈ, ਖੂਨ ਖਰਾਬਾ ਸ਼ੁਰੂ ਹੋ ਜਾਂਦਾ, ਕੋਈ ਕਤਲ ਕਰ ਦਿੰਦਾ। ਤੇ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨਿਹੰਗ ਸਿੰਘ ਨੇ ਮਾਮੂਲੀ ਜਿਹੇ ਝਗੜੇ ਨੂੰ ਲੈ ਕੇ ਗੁੱਟ ਵੱਢ ਦਿੱਤੇ ਨੌਜਵਾਨ ਦੇ। ਤੁਸੀਂ ਇਹ ਸਾਰੇ ਕਿਉਂਕਿ ਇਸ ਤਰੀਕੇ ਦੇ ਨਾਲ ਦੇਖਦੇ ਆ ਕਿ ਹਰ ਕੋਈ ਜਿਹੜਾ ਆ, ਆਪਾਂ ਕਹਿ ਸਕਦੇ ਕਿ ਇਸ ਵੇਲੇ ਪੰਜਾਬ ਨੂੰ ਗੈਂਗਲੈਂਡ ਹੀ ਬਣਾਇਆ ਹੋਇਆ ਹੈ, ਹਰ ਦੂਜੇ ਦਿਨ ਤਾੜ ਤੜ ਹੋ ਜਾਂਦੀ ਹੈ, ਕੋਈ ਕੁਛ ਕਰ ਦਿੰਦਾ ਤਾਂ ਕੋਈ ਕੁਛ ਕਰ ਦਿੰਦਾ।
ਬਿਲਕੁਲ ਠੀਕ ਹੈ ਜੀ। ਪੰਜਾਬ ਦੇ ਵਿੱਚ ਕਿਸੇ ਪਾਪੂਲਰ ਸਰਕਾਰ ਦਾ ਨਹੀਂ, ਸਗੋਂ ਜੰਗਲ ਰਾਜ ਬਣਿਆ ਪਿਆ। ਅੰਮ੍ਰਿਤਸਰ ਦੇ ਬਹੁਤ ਸਾਰੇ ਸਨਅਤਕਾਰ ਜਿਹੜੇ ਆਪਣੀਆਂ ਦੁਕਾਨਦਾਰੀਆਂ ਬੰਦ ਕਰਕੇ, ਆਪਣੀਆਂ ਵਪਾਰਕ ਅਦਾਰੇ ਬੰਦ ਕਰਕੇ ਕਿਤੇ ਬਾਹਰ ਚਲੇ ਗਏ ਤੇ ਉਹਨਾਂ ਨੇ ਇਕੱਠੇ ਹੋ ਕੇ ਜਾ ਕੇ ਕਮਿਸ਼ਨਰ ਪੁਲਿਸ ਨੂੰ ਚਾਬੀਆਂ ਦਿੱਤੀਆਂ ਵੀ ਆਹ ਤੁਸੀਂ ਸੰਭਾਲ ਲਓ, ਇੱਥੇ ਆਪਣੇ ਸੈਂਟਰ ਸੁੰਟਰ ਖੋਲ੍ਹ ਲਓ, ਅਸੀਂ ਘਰਾਂ ਨੂੰ ਚੱਲੇ। ਇਹ ਗੱਲ ਬਕਾਇਦਾ ਤੌਰ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਵਿੱਚ ਵੀ ਕਿਸੇ ਬਦਮਾਸ਼ਾਂ ਨੇ ਕੀਤੀ ਸੀ ਤੇ ਲੋਕ ਆਪਣੇ ਘਰਾਂ ਦੀਆਂ ਚਾਬੀਆਂ ਬੰਦ ਕਰਕੇ ਸੰਤਾਂ ਕੋਲ ਲੈ ਗਏ ਸੀ ਵੀ ਸਾਨੂੰ ਰੋਜ਼ ਫੋਨ ਆਉਂਦੇ ਵੀ ਫਲਾਣੀ ਕੋਠੀ ਤੇ ਮੈਂ ਕਬਜ਼ਾ ਕਰਨਾ, ਢਿੰਗੜਾ ਕਹਿੰਦਾ ਮੈਂ ਕਰਨਾ, ਇਹਦੇ ਤੇ ਮੈਂ ਕਰਨਾ, ਤੁਸੀਂ ਕਿੱਥੇ ਚੱਲੀਏ? ਤੇ ਸੰਤ ਭਿੰਡਰਾਂ ਵਾਲੇ ਕਿਹਾ, ਅੱਛਾ, ਇਹ ਕਿਹੜੇ ਬੰਦੇ ਹੋਣ ਜੀ? ਉਹਨਾਂ ਕਿਹਾ ਜੀ ਤੁਸੀਂ ਆਪਣੇ ਘਰਾਂ 'ਚ ਰਹੋ, ਸ਼ਾਮਾਂ ਨੂੰ ਬੰਦੇ ਆਪਣੇ ਸੱਦ ਕੇ ਬੰਦੇ ਦੇ ਬਣ ਜਾਓ ਪੁੱਤ, ਸਾਰੇ ਸਾਡੇ ਭਰਾ ਨੇ, ਅਸੀਂ ਸਾਰਿਆਂ ਨਾਲ ਮਿਲ ਲੜ ਕੇ ਆਪਣੀ ਜੰਗ ਲੜਨੀ ਆ, ਜੇ ਕਿਸੇ ਨੇ ਕੋਈ ਤੰਗ ਕੀਤਾ ਤਾਂ ਆਪਣਾ ਪੜ੍ਹਿਆ ਵਿਚਾਰ। ਉਸੇ ਤਰ੍ਹਾਂ ਹੀ ਕਮਿਸ਼ਨਰ ਕੋਲੇ ਗਏ ਸੀ ਹੁਣ, ਤੇ ਕਮਿਸ਼ਨਰ ਵਿਚਾਰੇ ਨੇ ਕੀ ਕਰਨਾ, ਉਹਦੇ ਹੱਥ ਵੱਸ ਕੀ ਹੈਗਾ? ਗੈਂਗਸਟਰ ਵਾਕਿਆ ਹੀ ਇੱਥੇ ਗੈਂਗਸਟਰ ਜਿਹੜੇ ਕਦੀ ਕਿਸੇ ਨੂੰ ਧਮਕੀ 1 ਕਰੋੜ ਤੋਂ ਘੱਟ ਕੇ ਧਮਕੀ ਆਉਂਦੀ ਨਹੀਂ, ਭਾਵੇਂ ਕਿਸੇ ਨੇ ਆਪ ਜ਼ਿੰਦਗੀ 'ਚ 1 ਕਰੋੜ ਵੇਖਿਆ ਕਿ ਦੇਖਿਆ ਨਹੀਂ ਪਤਾ ਹੈਗਾ। 1-1 ਕਰੋੜ ਰੁਪਇਆ ਮੰਗਿਆ ਜਾ ਰਿਹਾ ਵਾ। ਸਾਡੇ ਇੱਥੇ ਈਸਟਮੋਨ ਨਗਰ ਗਗਨ ਫਰਨੀਚਰ ਵਾਲੇ ਨੇ 1 ਕਰੋੜ 1 ਲੱਖ ਡਾਲਰ ਉਹਦੇ ਭਰਾ ਕੋਲੋਂ ਮੰਗਿਆ ਗਿਆ ਕੈਨੇਡਾ ਦੇ ਵਿੱਚ, ਉਹਨੇ ਨਹੀਂ ਦਿੱਤਾ ਤੇ ਇਹਦੇ ਭਰਾ ਤੇ ਅਟੈਕ ਕਰਤਾ ਕਿ ਗੋਲੀ ਮਾਰੀ, ਉਹ ਵੱਜੀ ਜਾ ਕੇ ਨੌਕਰ ਨੂੰ, ਨੌਕਰ ਦੇ ਪੈਰ 'ਚ ਵੱਜੀ, ਫੱਟੜ ਹੋ ਗਿਆ। ਫੋਨ ਫੇਰ ਆਉਂਦਾ, ਐਤਕੀ ਤੇ ਪੈਰ 'ਚ ਮਾਰੀ, ਅਗਲੀ ਵਾਰੀ ਹਿੱਕ 'ਚ ਮਾਰਾਂਗੇ ਤੇ 1 ਕਰੋੜ ਰੁਪਇਆ ਤੇ ਉਹ ਕਹਿੰਦੇ 1 ਕਰੋੜ ਅਸੀਂ ਨਹੀਂ ਵੇਖਿਆ, ਤੁਹਾਡੇ ਕਿੱਥੋਂ ਦੇ ਦਈਏ ਅਸੀਂ?
ਜੀ।
ਇਹ ਹਾਲਾਤ ਨੇ ਇੱਥੋਂ ਦੇ। ਲਾਅ ਐਂਡ ਆਰਡਰ the situation ਇਹੋ ਜਿਹੀ ਬਣੀ ਪਈ ਆ। ਜਦੋਂ ਪੁਲਿਸ ਵਾਲਿਆਂ ਕੋਲ ਜਾਈਦਾ, ਉਹ ਕਹਿੰਦੇ ਜੀ ਵੇਖੋ ਜੀ ਸਾਡੇ ਵੀ ਨਿੱਕੇ ਨਿੱਕੇ ਨਿਆਣੇ ਨੇ, ਤੁਸੀਂ ਦੇ ਦੇ ਲੈ ਕੇ ਕੰਮ ਨਿਬੇੜ ਲਓ ਆਪਣਾ। ਲਾਅ ਐਂਡ ਆਰਡਰ the situation ਇੱਥੋਂ ਆ। ਤੇ ਹੁਣ ਇੱਕ ਨਿਹੰਗ ਸਿੰਘ ਆ ਮੰਡੀ ਗੋਬਿੰਦਗੜ੍ਹ ਦੇ ਵਿੱਚ, ਇੱਕ ਜਤਨ ਮੁੰਡਾ ਵਾ, ਉਹਦੇ ਨਾਲ ਮਾਮੂਲੀ ਝਗੜਾ ਹੁੰਦਾ ਤੇ ਨਿਹੰਗ ਸਿੰਘ ਆਪਣੀ ਕਿਰਪਾਨ ਕੱਢਦਾ ਤੇ ਉਹਦੇ ਦੋਵੇਂ ਗੁੱਟ ਵੱਢ ਦਿੰਦਾ, ਰੌਲਾ ਪੈ ਜਾਂਦਾ ਵਾ। ਇਮੀਡੀਏਟਲੀ ਉਹ ਪਰਿਵਾਰ ਗਰੀਬ ਪਰਿਵਾਰ ਆ, ਲੋਕ ਹਸਪੀਟਲ ਲੈ ਕੇ ਜਾਂਦੇ, ਉਹ ਉਹਨਾਂ ਨੂੰ ਚੰਡੀਗੜ੍ਹ ਪੀਜੀ ਰੈਫਰ ਕਰ ਦਿੰਦੇ ਤੇ ਪੀਜੀ ਵਾਲੇ ਕਿਹੜੇ ਪੱਧਰੇ ਵਿੱਚ ਜਾਂਦੇ ਆ, ਮਰੀਜ਼ ਦਾ ਸਾਰ ਲੈ ਲੈਣਗੇ, ਉੱਥੇ ਤੇ ਭੀੜ ਲੱਗੀ ਹੈ ਬਥੇਰੀ।
ਹੁਣ ਜਦੋਂ ਪੁਲਿਸ ਕੋਲੇ ਕੇਸ ਗਿਆ, ਪੁਲਿਸ ਨੇ ਕਿਹਾ ਜੀ ਮੁੰਡੇ ਦੀ ਹਾਲਤ ਖਤਰੇ ਤੋਂ ਵੱਧ ਹੋਦੇ, ਗੁੱਟ ਹੀ ਵੱਢ ਦਿੱਤੇ, ਹੱਥ ਵੱਢ ਤੇ ਬਾਕੀ ਰਹਿ ਕੀ ਗਿਆ? ਤੁਹਾਨੂੰ ਪਤਾ ਹੋਏਗਾ ਕਰੋਨਾ ਪੀਰੀਅਡ ਦੇ ਵਿੱਚ ਇਸ ਇਲਾਕੇ ਦੇ ਵਿੱਚ ਇੱਕ ਨਿਹੰਗ ਨੇ ਹਰਜੀਤ ਸਿੰਘ ਸਬ ਇੰਸਪੈਕਟਰ ਦਾ ਗੁੱਟ ਵੱਢਤਾ ਸੀ। ਜਦੋਂ ਉਹ ਸਬਜ਼ੀ ਮੰਡੀ ਜਾਂਦੇ ਆ, ਉਹਨਾਂ ਬੈਰੀਅਰ ਲਾਇਆ ਸੀ, ਅੱਗੇ ਨਹੀਂ ਜਾਣ ਦੇਣਾ ਤੁਹਾਨੂੰ। ਉਹ ਕਹਿੰਦੇ ਜਾਣਾ ਅਸੀਂ, ਲੰਗਰ ਲਾਉਣਾ, ਸਾਡਾ ਤੇ ਪ੍ਰੋਗਰਾਮ ਹੈਗਾ। ਉੱਥੇ ਉਹਨਾਂ ਝੜਪ ਹੋ ਜਾਂਦੀ, ਨਿਹੰਗ ਜਿਹੜਾ ਉਹਦਾ ਗੁੱਟ ਵੱਢ ਦਿੰਦਾ, ਬਾਕੀ ਪੁਲਿਸ ਭੱਜ ਜਾਂਦੀ ਹੈ। ਮੁੜ ਕੇ ਚਲੋ ਨਿਹੰਗਾਂ ਨੇ ਤੇ ਜੇ ਰੇਡ ਕਰਦੀ ਹੈ ਪੁਲਿਸ, ਜਿਹੜਾ ਸਾਡੇ ਉਹ ਸਿੱਧੂ ਸਾਹਿਬ ਹੁੰਦੇ ਸੀਗੇ, ਮਨਦੀਪ ਸਿੰਘ ਸਿੱਧੂ, ਉਹ ਉੱਥੇ ਐਸਐਸਪੀ ਸੀਗੇ। ਉਹ ਜਾ ਕੇ ਬਕਾਇਦਾ ਨਿਹੰਗਾਂ ਨੂੰ ਕਹਿੰਦੇ ਤੁਸੀਂ ਪੇਸ਼ ਹੋ ਜਾਓ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦੀ। ਤੇ ਮੁੜ ਕੇ ਉਹਦਾ ਗੁੱਟ ਤੋੜ, ਜਿਹੜਾ ਹੈੱਡ ਹੁੰਦਾ ਨਾ, ਉਹਦਾ ਗੁੱਟ ਤੋੜਿਆ ਜਾਂਦਾ ਬਕਾਇਦਾ ਤੌਰ ਤੇ ਕੁੱਟ-ਕੁੱਟ ਕੇ। ਇਹ ਬਦਲਿਆਂ ਦੀ ਭਾਵਨਾ ਸੀ, ਇਸ ਕਰਕੇ ਉਹ ਵੀ ਗੁੱਟ ਜਿਹੜਾ ਸੀ ਵੱਢਿਆ ਗਿਆ। ਮੁੜ ਕੇ ਚਲੋ ਉੱਥੇ ਪੁਲਿਸ ਵਾਲਾ ਸੀ, ਉੱਪਰ ਤੱਕ ਸੀ, ਤਾਰਾਂ ਖੜਕੀਆਂ, ਉਹਨੂੰ ਹਸਪੀਟਲ ਐਡਮਿਟ ਕਰਾਇਆ, ਪੀਜੀ ਲੈ ਗਏ, ਇਮੀਡੀਏਟਲੀ ਇਲਾਜ ਹੋ ਗਿਆ। ਹੱਥ ਮੇਰਾ ਪਤਾ ਕੰਮ ਕਰਦਾ ਕਿ ਨਹੀਂ ਕਰਦਾ ਪੂਰਾ। ਇਹੋ ਜਿਹੀਆਂ ਘਟਨਾਵਾਂ ਆਮ ਵਾਪਰ ਰਹੀਆਂ
ਜੀ।
ਹੁਣ ਗੱਲ ਕੀ, ਉਹ ਕਹਿੰਦੇ ਜਤਨ ਕੋਲੋਂ ਪੈਸੇ ਮੰਗੇ ਸੀ ਨਿਹੰਗ ਨੇ। ਉਹਨੇ ਕਿਹਾ ਜੀ ਮੈਂ ਤੈਨੂੰ ਪੈਸੇ ਕਾਹਦੇ ਦਿਆਂ? ਇਸੇ ਗੱਲ ਤੋਂ ਝਗੜਾ ਹੋ ਗਿਆ ਤੇ ਉਹਨੇ ਗੁੱਟ ਵੱਢ ਦਿੱਤੇ। ਕਿੱਡੀ ਕੁ ਇਨਸਾਨੀਅਤ ਵਾਲੀ ਗੱਲ ਹੈਗੀ ਹੈ। ਇਹ ਸਭ ਕੁਝ ਨਿਹੰਗ ਬਾਣੇ 'ਚ ਹੋ ਰਿਹਾ ਵਾ। ਜੇ ਮਹਿਰੋਂ ਆ ਤੇ ਮਹਿਰੋਂ ਨਿਹੰਗ ਬਾਣੇ 'ਚ ਕੀਤਾ ਉਹਨੇ। ਤੁਹਾਨੂੰ ਪਤਾ ਹੋਏਗਾ ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ 2022 ਦੇ ਵਿੱਚ ਤਰਨਤਾਰਨ ਤੋਂ ਚੋਣ ਲੜੀ ਸੀ, ਬਕਾਇਦਾ ਤੌਰ ਤੇ ਵਿਧਾਨ ਸਭਾ ਦੀ ਚੋਣ ਲੜੀ ਸੀ ਇਹਨੇ ਸ਼੍ਰੋਮਣੀ akali dal ਅੰਮ੍ਰਿਤਸਰ ਵੱਲੋਂ, ਲੇਕਿਨ ਬੜੀ ਬੁਰੀ ਤਰ੍ਹਾਂ ਹਾਰਿਆ ਸੀਗਾ। ਇਸ ਕਰਕੇ ਇਹ ਨਿਹੰਗ ਨੇ ਜਿਹੜੀ ਕੀਤੀ ਹੈ, ਇਹਦੇ ਸੋਚਦੇ ਵੀ ਇਹਦੇ ਖਿਲਾਫ ਕੋਈ ਸਖਤ ਕਦਮ ਚੁੱਕਣਾ ਚਾਹੀਦਾ ਵਾ। ਇਹ ਚਾਰ ਕੁ ਚੋਲੇ ਪਾ ਕੇ ਤੇ ਗਾਤਰੇ ਪਾ ਕੇ ਤੇ ਲੋਕਾਂ ਨੂੰ ਦਬਕੇ ਵੀ ਮਾਰਦੇ। ਅੰਮ੍ਰਿਤਸਰ ਦੀ ਜਿਹੜੀ ਸਾਡੀ ਹੈਗੀ ਆ ਵਿਰਾਸਤੀ ਸਟਰੀਟ, ਉੱਥੇ ਆਮ ਜਿਹੜੇ ਗੋਲੇ ਗੱਪੇ ਲਾਉਂਦੇ, ਉਹਨਾਂ ਕੋਲ ਇੱਕ ਮਹੀਨਾ ਮੰਗਦੇ ਕਈ ਨਾ ਆ ਕੇ ਉੱਥੋਂ, ਤੇ ਪੁਲਿਸ ਖਾਮੋਸ਼ ਆ, ਕੋਈ ਕਾਰਵਾਈ ਨਹੀਂ ਕਰ ਰਹੇ ਜੀ।
ਪਹਿਲਾਂ ਭਾਰਤ ਤੇ pakistan ਦੀ ਲੜਾਈ ਲੱਗੀ, ਫਿਰ ਹੁਣ iran ਤੇ israel ਦੇ ਵਿਚਕਾਰ ਲੜਾਈ ਲੱਗ ਚੁੱਕੀ ਹੈ। ਕੀ ਲੱਗਦਾ ਹੈ ਕਿ ਹੁਣ ਵਰਲਡ ਵਾਰ ਜਿਹੜੀ ਲੱਗ ਸਕਦੀ ਹੈ? ਕਿਉਂਕਿ G7 summit ਜਿਹੜਾ ਕੈਨੇਡਾ 'ਚ ਹੋਇਆ, ਉਸ ਦੇ ਵਿੱਚ ਵੀ ਜਿਹੜੇ G7 country ਸੀਗੀਆਂ, ਜਿਹੜੀਆਂ ਦੇਸ਼ ਸੀਗੇ, ਇਹਨਾਂ ਨੇ israel ਦਾ ਸਮਰਥਨ ਕਰ ਦਿੱਤਾ ਹੈ।
ਵੇਖੋ, ਜਿਹੜਾ ਇਹ ਸਾਡਾ ਮੱਧ ਏਸ਼ੀਆ ਨਾ, ਇਹਦੇ ਵਿੱਚ ਲੜਾਈ ਲੱਗੀ, ਉਹਦੇ ਦਾ ਅਸਰ ਜਿਹੜਾ ਵਾ ਉਹ ਇੰਡੀਆ ਤੇ ਵੀ ਪੈ ਸਕਦਾ। ਹਾਲਾਂਕਿ ਇੰਡੀਆ ਨੇ ਨਾ ਤੇ iran ਦੀ ਸਪੋਰਟ ਕੀਤੀ, ਨਾ israel ਦੀ ਸਪੋਰਟ ਕੀਤੀ, ਦੋਵਾਂ ਨਾਲ ਇੰਡੀਆ ਦੇ ਸੰਬੰਧ ਨੇ। ਕਿਉਂ iran ਦੀ ਜਿਹੜੀ ਚਾਬਹਾਰ ਸਾਡੀ ਉਹਨਾਂ ਦੀ ਇੰਪੋਰਟ ਆ, ਉਹ ਚਲਾ ਰਹੇ ਨੇ ਅੱਜ ਕੱਲ੍ਹ ਸਾਡੇ ਅਡਾਨੀ ਸਾਹਿਬ।
ਤੇ israel ਨੇ ਸਾਨੂੰ ਕਈ ਪ੍ਰਕਾਰ ਦੇ, ਜਿਵੇਂ ਸੀ, ਕਈ ਪ੍ਰਕਾਰ ਦੇ ਸੰਦ ਦਿੱਤੇ ਨੇ, ਇਲੈਕਟ੍ਰੋਨਿਕ ਸੰਦ ਦਿੱਤੇ ਸਾਨੂੰ, ਸਾਡੀ ਉਹਨਾਂ ਸੰਬੰਧ ਆ। ਇੰਡੀਆ ਦੇ ਤੇ ਪ੍ਰਧਾਨ ਮੰਤਰੀ ਦਾ ਆਉਣ ਵਾਲੇ ਦਿਨਾਂ 'ਚ ਇੱਕ ਛੋਟਾ ਜਿਹਾ ਟਵੀਟ ਆਊਗਾ ਵੀ ਨਹੀਂ ਵੀ ਲੜਾਈ ਚੰਗੀ ਨਹੀਂ, ਲੜਾਈ ਬੰਦ ਹੋਣੀ ਚਾਹੀਦੀ ਹੈ, ਇਹ ਤੋਂ ਵੱਧ ਕੋਈ ਨਹੀਂ ਆਏਗਾ। ਲੇਕਿਨ ਜਿਸ ਤਰੀਕੇ ਨਾਲ ਅੱਜ ਕਹਿ ਦਿੱਤਾ ਵਾ ਟਰੰਪ ਨੇ ਵੀ ਤਹਿਰਾਨ ਖਾਲੀ ਕਰ ਦਿਓ, ਅਸੀਂ ਇਹਨੂੰ ਖੰਡਰ ਬਣਾ ਦਿਆਂਗੇ, ਕਿੱਧਰ ਦੀ ਇਨਸਾਨੀਅਤ ਵਾਲੀ ਗੱਲ? ਸਗੋਂ ਇਹੋ ਜਿਹੇ ਜਿਹੜੇ ਵੱਡੇ ਬੰਦੇ ਹੁੰਦੇ ਉਹ ਤੇ ਇਸ ਜਿਹੜੀ ਅੱਗ ਲੱਗੀ ਉਹਨੂੰ ਬੁਝਾਉਂਦੇ ਹੁੰਦੇ ਆ, ਪਰ ਇੱਥੇ ਤੇ ਅੱਗ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ। 8 ਉਹ ਅਰਬ ਕੰਟਰੀ ਨੇ ਜਿਨ੍ਹਾਂ ਦੇ ਉੱਤੇ ਬਾਰ-ਬਾਰ israel ਨੇ ਕਦੀ ਕਿਸੇ ਤੇ ਕਦੀ ਕਿਸੇ ਤੇ ਹਮਲੇ ਕਰ ਕਰਕੇ ਤੇ ਉਹਨਾਂ ਨੂੰ ਭਜਾਇਆ ਉੱਥੋਂ, ਉਹਨਾਂ ਨੂੰ ਬਰਬਾਦ ਕੀਤਾ। ਇਰਾਕ ਨੂੰ ਜਿਹੜਾ ਸੀ ਅਮਰੀਕਾ ਨੇ ਬਰਬਾਦ ਕੀਤਾ ਵੀ ਉਹਦੇ ਕੋਲ ਰਸਾਇਣਿਕ ਹਥਿਆਰ ਆ ਨਹੀਂ, ਨਾ ਰਸਾਇਣਿਕ ਹਥਿਆਰ ਲੱਭੇ ਨਾ ਕੋਈ ਗੱਲ ਨਹੀਂ, ਬਰਬਾਦ ਕੀਤਾ ਉਹਨਾਂ ਨੇ। ਹੁਣ ਇਹ iran ਨੂੰ ਬਰਬਾਦ ਕਰਨਾ ਚਾਹੁੰਦੇ ਆ। israel ਨੂੰ ਇਹ ਆਸ ਹੀ ਨਹੀਂ ਸੀ ਵੀ ਜਿਸ ਤਰੀਕੇ ਨਾਲ ਹਮਲੇ ਉਹਨਾਂ ਤੇ iran ਨੇ ਕੀਤੇ, ਹਮਲੇ ਕਰੂਗਾ। ਅੱਜ 55,000 ਜਿਹੜੇ ਲੋਕ ਨੇ ਬਕਾਇਦਾ ਤੌਰ ਤੇ israel ਦੇ, ਉਹਨਾਂ ਲਾਗਲੇ ਕੰਟਰੀ 'ਚ ਆਪਣੇ ਭੇਜਤੇ ਵੀ ਤੁਸੀਂ ਸੇਫ ਹੋ ਜਾਓ ਇੱਥੇ ਤੁਸੀਂ। ਹੁਣ israel ਦੀ ਓਟ ਸਿਰਫ ਅਮਰੀਕਾ ਤੇ ਹੈ। ਅਮਰੀਕਾ ਕਿੰਨੀ ਮਦਦ ਕਰਦਾ, ਜੇ ਅਮਰੀਕਾ ਦੇ ਸਾਹਮਣੇ ਬਕਾਇਦਾ ਤੌਰ ਤੇ ਚਾਈਨਾ ਤੇ ਰਸ਼ੀਆ ਆ ਗਏ ਤੇ ਫਿਰ ਅਮਰੀਕਾ ਦੀ ਜਿਹੜੀ ਉਹ ਭਾਦੀ ਬਣਦੀ ਕਿ ਫਿਰ ਵਰਲਡ ਵਾਰ ਦੇ ਚਾਂਸ ਬਣ ਜਾਣੇ। 1971 ਦੀ ਜੰਗ ਦੇ ਵਿੱਚ ਸਾਕਸ਼ੀ ਜੀ, ਜਦੋਂ ਅਮਰੀਕਾ ਦਾ ਸੱਤਵਾਂ ਬੇੜਾ ਆਇਆ ਸੀ pakistan ਦੀ ਮਦਦ ਦੇ ਉੱਤੇ ਤੇ ਸਾਡੀ ਮਦਦ ਤੇ ਰਸ਼ੀਆ ਦੀਆਂ ਪਣਡੁੱਬੀਆਂ ਆ ਗਈਆਂ ਸੀਗੀਆਂ, ਤੇ ਜਦੋਂ ਇਹਨੇ ਪਣਡੁੱਬੀਆਂ ਵੇਖੀਆਂ ਰਸ਼ੀਆ ਦੀਆਂ ਤੇ ਅਮਰੀਕਾ ਉੱਥੋਂ ਆਪਣਾ ਬੇੜਾ ਮੋੜ ਕੇ ਵਾਪਸ ਲੈ ਗਿਆ ਸੀ। ਇਸ ਕਰਕੇ ਜਦੋਂ ਬਰਾਬਰ ਦੀ ਟੱਕਰ ਸਾਹਮਣੇ ਆ ਗਈ ਨਾ ਤੇ ਮੁੜ ਕੇ ਭੱਜੂਗਾ ਉਹ ਵੀ ਵੀ ਨਹੀਂ ਆਪਾਂ ਲੜਨਾ ਨਹੀਂ। ਤੇ ਚੰਗੀ ਗੱਲ ਇਹ ਵੀ ਦੋਵਾਂ ਦਾ ਸਮਝੌਤਾ ਕਰਾਉਂਦਾ ਅਮਰੀਕਾ ਵੀ ਲੜੋ ਨਾ, ਲੜਾਈ 'ਚ ਕੋਈ ਫਾਇਦਾ ਨਹੀਂ ਹੈਗਾ। ਲੇਕਿਨ israel ਨੇ ਜਿਸ ਤਰੀਕੇ ਨਾਲ ਬਾਕੀ ਦੇਸ਼ ਬਰਬਾਦ ਕੀਤੇ ਗਈ, ਉਹ ਗੱਲ ਉਹਦੀ iran ਦੀ ਨਹੀਂ ਬਣੀ। iran ਨੇ ਉਹਨਾਂ ਦਾ ਜਿਹੜਾ ਸਭ ਤੋਂ ਵੱਡਾ ਆਇਰਨ ਡੋਮ ਸੀਗਾ ਉਹਨੂੰ ਵੀ ਨੁਕਸਾਨ ਪਹੁੰਚਾਇਆ। ਜਿੰਨੀਆਂ ਮਿਜ਼ਾਈਲਾਂ ਹੈਗੀਆਂ ਰਸਤੇ 'ਚ ਕਹਿੰਦੇ ਖਤਮ ਕਰਨੀਆਂ, 30% ਮਿਜ਼ਾਈਲਾਂ ਅਜੇ ਡਿੱਗ ਰਹੀਆਂ ਨੇ ਜਾ ਕੇ ਉਹਦੇ ਤੇ, israel ਦੇ ਉੱਤੇ। ਅਸੀਂ ਫਿਰ ਚਾਹੁੰਦੇ ਹਾਂ ਵੀ ਇੱਥੇ ਜੰਗ ਨਹੀਂ ਲੱਗਣੀ ਚਾਹੀਦੀ। ਜਿਹੜੇ ਯੂਰਪੀਅਨ ਕੰਟਰੀ ਉਹ ਦੂਰ ਆ, ਵਿੱਚ ਬੜਾ ਲੰਮਾ ਸਮਾਂ ਸੁੰਦਰ ਆ, ਜੇ ਜਿਹੜਾ ਇਸ ਪ੍ਰਭਾਵ ਪਾਉਣਾ ਸੀ ਏਸ਼ੀਆ ਨੇ ਦੇ ਵਿੱਚ। iran ਸਾਡੇ ਤੋਂ ਬਹੁਤੀ ਦੂਰ ਨਹੀਂ ਹੈਗਾ, ਇਸ ਕਰਕੇ ਸਾਡੇ ਤੇ ਅਸਰ ਪਊਗਾ। ਇਸ ਕਰਕੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਕੋਸ਼ਿਸ਼ ਕਰਨੀ ਚਾਹੀਦੀ ਕਿਸੇ ਤਰੀਕੇ ਨਾਲ ਵੀ ਇਹ ਜੰਗਬੰਦੀ ਹੋਣੀ ਚਾਹੀਦੀ ਹੈ। ਸਾਡੇ ਤੇ ਜਿਹੜੇ ਮੋਦੀ ਭਗਤ ਉਹਨਾਂ ਕਹਿ ਦਿੱਤਾ ਸੀ ਜੀ, ਵੇਖੋ ਜੀ, ਕਹਿ ਦਿੱਤਾ ਮੋਦੀ ਸਾਹਿਬ ਨੇ ਯੂਕਰੇਨ ਤੇ ਰਸ਼ੀਆ ਦੀ ਜੰਗ ਮੈਂ ਖਤਮ ਕਰਾ ਦੂੰਗਾ। ਬੜੇ ਰੌਲੇ ਪਾਏ ਗਏ ਸੀ, ਬੜੇ ਬਿਆਨ ਦਿੱਤੇ ਗਏ ਸੀ, ਬੜਾ ਕੁਝ ਕਿਹਾ ਗਿਆ ਸੀ। ਕਿੱਥੇ ਬੰਦ ਹੋਈ ਜੰਗ ਯੂਕਰੇਨ ਤੇ ਰਸ਼ੀਆ ਦੀ ਜੰਗ?
ਦੋਵੇਂ ਦੇਸ਼ ਉਜੜੇ ਪਏ ਆ, ਲੇਕਿਨ ਉਹਨਾਂ ਨੂੰ ਤੀਸਰਾ ਬੰਦਾ ਕੋਈ ਸਮਝਾਉਣ ਵਾਲਾ ਲੱਭਦਾ ਵਿੱਚ ਕੋਈ ਉਹਨਾਂ ਜੀ।
ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ ਜੀ, thank you.